ਸੋ ਕਿਸਾਨੀ ਅੰਦੋਲਨ ਟੂ ਚੱਲ ਰਿਹਾ ਤੇ ਪ੍ਰਸਿੱਧ ਪੰਜਾਬੀ ਗਾਇਕ ਜਸਵਿੰਦਰ ਬਰਾੜ ਵੀ ਸਾਡੇ ਨਾਲ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ ਤੇ ਕਿਸਾਨੀ ਅੰਦੋਲਨ ਦੇ ਬਾਰੇ ਕੀ ਕੁਝ ਉਹਨਾਂ ਦਾ ਕਹਿਣਾ ਹੈ। ਮੈਡਮ, ਸਵਾਗਤ ਹੈ ਜੀ ਤੁਹਾਡਾ A N B news channel.
Thank you ਜੀ। ਬਸ ਦੇਖ ਰਹੇ ਹਾਂ ਵੀ ਸਾਡਾ ਕਿਸਾਨ ਵੀਰਾਂ ਨੇ ਕਿਵੇਂ ਮੋਰਚਾ ਲਾਇਆ ਹੋਇਆ ਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਆਏ ਹਾਂ ਸਰਕਾਰ ਤੋਂ ਆਪਦੀਆਂ ਮੰਗਾਂ ਮੰਗਣ, ਕਿਉਂਕਿ ਐਜ ਏ ਆਰਟਿਸਟ ਨਾਲ ਨਾਲ ਅਸੀਂ ਕਿਸਾਨ ਵੀ ਹਾਂ, ਹੈ ਨਾ, ਤੇ ਸਾਡਾ ਹੱਕ ਵੀ ਬਣਦਾ। ਇਹ ਨਹੀਂ ਵੀ ਅਸੀਂ ਆ ਕੇ ਕਿਸੇ ਤੇ ਅਹਿਸਾਨ ਕੀਤਾ। ਸਾਡੇ ਪਿਓ ਦਾਦੇ, ਅਸੀਂ ਅੱਜ ਵੀ ਖੇਤੀ ਕਰਦੇ ਹਾਂ ਤੇ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ।
ਮੈਮ, ਤੇਰਾਂ ਤਰੀਕ ਤੋਂ ਇਹ ਅੰਦੋਲਨ ਸ਼ੁਰੂ ਹੋਇਆ ਸੀ ਤੇ ਹੌਲੀ ਹੌਲੀ ਹੁਣ ਜਿਹੜੇ ਗਾਇਕ ਨੇ ਤੁਹਾਡੇ ਵਰਗੇ ਉਹ ਵੀ ਸ਼ਿਰਕਤ ਕਰ ਰਹੇ ਨੇ। ਕੀ ਆਉਣ ਵਾਲੇ ਸਮੇਂ 'ਚ ਲੱਗਦਾ ਵੀ ਜੋ ਦਿੱਲੀ ਕੂਚ ਦਾ ਇਰਾਦਾ ਸੀ ਤੇ ਮੰਗਾਂ ਜਿਹੜੀਆਂ ਮਨਵਾਉਣ ਦਾ ਇਰਾਦਾ ਦ੍ਰਿੜ ਨਜ਼ਰ ਆ ਰਿਹਾ ਤੇ ਕਿਸਾਨਾਂ ਦੀਆਂ ਮੰਗਾਂ ਹੱਲ ਹੋਣਗੀਆਂ?
ਬਿਲਕੁਲ ਹੋਣਗੀਆਂ। ਕਹਿੰਦੇ ਮਨ ਕੇ ਜੀਤੇ ਜੀਤ ਹੈ, ਮਨ ਕੇ ਹਾਰੇ ਹਾਰ। ਤੇ ਹਾਰ ਹਾਰ ਤਾਂ ਸ਼ਬਦ ਆਪਾਂ ਪਰਾਂ ਸਿੱਟ ਦੇਣਾ, ਪੂਰੀਆਂ ਹੋਣਗੀਆਂ।
ਠੀਕ ਹੈ ਮੈਡਮ, ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਇੱਕ ਛੋਟਾ ਜਿਹਾ ਗੀਤ ਕੋਈ ਕਿਸਾਨੀ ਦੇ ਉੱਤੇ ਕੋਈ ਪ੍ਰੇਰਿਤ ਕਰਦਾ ਵੀ ਉਰੇ ਲੋਕ ਆਉਣ ਤੇ ਕਿਸਾਨਾਂ ਦਾ ਸਾਥ ਦੇਣ।
ਪ੍ਰੇਰਿਤ ਇਹ ਹੈ ਜੀ ਬਸ ਵੀ ਹੌਸਲਾ ਨਾ ਛੱਡੋ। ਜਿਵੇਂ ਕਿਹਾ ਵੀ ਪੈਰ ਪੈਰ ਤੇ ਬਦਲਿਆ ਜਾਣਾ ਕੰਮ ਨੀ ਬੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ, ਉਤਰੇ ਬੰਦਾ ਪੂਰਾ ਕੱਢੇ ਬੋਲ ਜ਼ਬਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਜਦੋਂ ਦੀ ਦੁਨੀਆ ਸਾਜੀ ਹੈ, ਪਹਿਲਾਂ ਰਾਜਿਆਂ ਦੇ ਰਾਜ ਹੁੰਦੇ ਸੀ, ਹੁਣ ਇਹ ਆ ਵਕਤ ਇਨਸਾਨਾਂ ਤੇ ਹੀ ਪੈਂਦਾ, ਪਰ ਹਾਰਨਾ ਨਹੀਂ ਚਾਹੀਦਾ।
ਠੀਕ ਹੈ ਮੈਡਮ, ਕੇਂਦਰ ਨੂੰ ਕੀ ਅਪੀਲ ਹੈ ਤੁਹਾਡੀ ਇਸ ਅੰਦੋਲਨ ਟੂ ਤੋਂ ਆਪਾਂ ਸ਼ੰਭੂ ਪਹੁੰਚੇ?
ਮੇਰੇ ਤੋਂ ਮੇਰੇ ਤੋਂ ਬੜੇ ਸੂਝਵਾਨ ਲੋਕ ਹੈ ਨਾ, ਬੜੀਆਂ ਸੰਸਥਾ ਮੇਰੇ ਤੋਂ ਵੱਡੀਆਂ ਨੇ, ਸ਼ਾਇਦ ਉਹਨੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਜੋ ਸਾਡੇ ਇੱਥੇ ਬਜ਼ੁਰਗ ਬੈਠੇ ਨੇ ਹੈ ਨਾ ਇੱਥੇ ਬਾਰਡਰ 'ਤੇ, ਅਤੇ ਅਸੀਂ ਤਾਂ ਉਹਨਾਂ ਦੇ ਪਿੱਛੇ ਹਾਂ, ਅਸੀਂ ਉਹਨਾਂ ਦੇ ਬੱਚੇ ਹਾਂ ਅਤੇ ਉਹਨਾਂ ਦੇ ਨਾਲ ਖੜ੍ਹੇ ਹਾਂ। ਹਾਂਜੀ,
ਤੇ ਮੈਡਮ, ਬਾਕੀ ਜਿਹੜੇ ਹੋਰ ਗਾਇਕ ਨੇ ਪੰਜਾਬੀ ਦੇ ਨਾਮਵਰ ਪ੍ਰਸਿੱਧ ਗਾਇਕ ਨੇ ਜਿਹੜੇ ਸਮੇਂ-ਸਮੇਂ ਤੇ ਕਿਸਾਨੀ ਦੀਆਂ ਗੱਲਾਂ ਚੁੱਕਦੇ ਰਹੇ ਆ, ਉਹਨਾਂ ਨੂੰ ਕੀ ਅਪੀਲ ਆ ਵੀ ਇਹ ਜਿਹੜੇ ਦੋ ਬਾਰਡਰ ਨੇ ਹੁਣ ਤੱਕ ਡੱਬਵਾਲੀ ਬਾਰਡਰ ਦੇ ਉੱਤੇ ਵੀ ਕਿਸਾਨ ਮੋਰਚਾ ਲਾਉਣ ਜਾ ਰਹੇ ਆ, ਉਹਨਾਂ ਨੂੰ ਕੀ ਅਪੀਲ ਆ ਵੀ ਸਾਥ ਕਿੱਦਾਂ ਦੇਣ ਉਰੇ?
ਬਸ ਮੈਂ ਤਾਂ ਇਹ ਕਹਿੰਦੀ ਵੀ ਜਿੰਨੇ ਕਲਾਕਾਰ ਆ ਗਏ ਉਹਨਾਂ ਦਾ ਸ਼ੁਕਰੀਆ। ਕਈਆਂ ਦਾ ਇਹਨਾਂ ਦਿਨਾਂ 'ਚ ਨਹੀਂ ਆਉਣਾ ਹੋਇਆ, ਉਹਨਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ ਨੇ ਹੈ ਨਾ, ਵੀ ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਪਤਾ ਨਹੀਂ ਕਿਹਦੇ ਘਰੇ ਕਿਹੜੀ ਮਜਬੂਰੀ ਹੋਣੀ ਹੈ। ਪਰ ਸਾਰੇ ਆਰਟਿਸਟ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਵੀ ਕਿਸਾਨ ਹਾਂ ਹੈ ਨਾ, ਉਹ ਜਿਹੜਾ ਆਪਣੀ ਆਪਾਂ ਗਾਉਂਦੇ ਹਾਂ ਉਹ ਆਪਣੀ ਅਲੱਗ ਇੱਕ ਜੋਬ ਆ ਹੈ ਨਾ, ਅਤੇ ਆਪਾਂ ਕਿਸਾਨ ਆ ਅਤੇ ਸਾਰੀ ਦੁਨੀਆ ਦੀ ਚੀਜ਼ ਹੈ ਜਿਹੜੀ ਉਹ ਕਿਸਾਨੀ ਨਾਲ ਜੁੜੀ ਹੋਈ ਆ। ਜੇ ਕਿਸਾਨ ਨਹੀਂ ਜਿੱਤਦਾ ਤਾਂ ਪੂਰੀ ਦੁਨੀਆ ਹਾਰਦੀ ਆ ਹੈ ਨਾ। ਇੱਕ ਛੋਟੀ ਜਿਹੀ ਜਿਹੜੀ ਫੁੱਟਪਾਥ 'ਤੇ ਦੁਕਾਨਦਾਰ ਬਹਿੰਦਾ ਨਾ, ਉਹ ਤੋਂ ਲੈ ਕੇ ਹਰ ਚੀਜ਼ ਕਿਸਾਨ ਨਾਲ ਜੁੜੀ ਹੋਈ ਹੈ ਤੇ ਕਿਸਾਨ ਨਹੀਂ ਹਾਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
Thank you, thank you.
ਸੋ ਇਹ ਸਨ ਸਾਡੇ ਨਾਲ ਪੰਜਾਬੀ ਦੇ ਪ੍ਰਸਿੱਧ ਨਾਮਵਰ ਗਾਇਕ ਜਸਵਿੰਦਰ ਬਰਾੜ, ਜੋ ਕਿ ਕਿਸਾਨੀ ਅੰਦੋਲਨ ਦੋ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਇੱਕ ਗੀਤ ਗਾ ਕੇ ਬਾਕੀ ਕਲਾਕਾਰਾਂ ਨੂੰ ਵੀ ਇਸ ਅੰਦੋਲਨ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਮੰਗ ਕੀਤੀ ਹੈ ਕਿ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ ਤਾਂ ਜੋ ਇਹ ਕਿਸਾਨ ਸੁੱਖੀ ਸਾਂਤੀ ਆਪਣੇ ਘਰਾਂ ਨੂੰ ਵਾਪਸ ਚਾਲੇ ਪਾ ਦੇਣ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ Tajinder Chandi, A N B news channel, Shambhu.